ਅੱਜ ਇੱਕ ਸੋਸ਼ਲ ਮੀਡੀਆ ਤੇ ਸਾਡੇ ਕਾਂਸਟੇਬਲ ਦੀ ਜਿਹੜੀ ਹੋ ਰਹੀ ਹੈ ਨਸ਼ੇ ਦੇ ਹਾਲਤ ਦੇ ਵਿੱਚ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹਦੇ ਵਿੱਚ ਅਰਸ਼ ਲਾਲ ਸਾਡਾ ਕਾਂਸਟੇਬਲ ਹੈਗਾ ਆ। ਇਹਦੀ ਫੈਮਿਲੀ 'ਚ ਥੋੜੀ ਟ੍ਰੈਜੇਡੀ ਹੋ ਗਈ ਸੀਗੀ, ਇਹਦੇ ਫਾਦਰ ਔਰ ਮਦਰ ਦੀ ਜਿਹੜੀ ਆ ਡੈਥ ਹੋ ਚੁੱਕੀ ਆ। ਸੋ ਇਸ ਕਰਕੇ ਜਿਹੜਾ ਇਹ ਹੈਗਾ ਸ਼ਰਾਬ ਪੀਣ ਦਾ ਆਦੀ ਹੋ ਗਿਆ ਸੀਗਾ। ਸੋ ਇਸ ਵੀਡੀਓ ਨੂੰ ਐਨਾਲਾਈਜ਼ ਕਰਕੇ ਜਿਹੜੀ ਹੈਗੀ ਆ ਇਹਦਾ ਮੈਡੀਕਲ ਕਰਾ ਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਉਸ ਹਿਸਾਬ ਨਾਲ 'ਚ ਕੀਤੀ ਜਾ ਰਹੀ ਹੈ ਜੀ। Thank you. ਅੱਜ ਇੱਕ ਸੋਸ਼ਲ ਮੀਡੀਆ ਤੇ ਸਾਡੇ ਕਾਂਸਟੇਬਲ ਦੀ ਜਿਹੜੀ ਹੋ ਰਹੀ ਹੈ ਨਸ਼ੇ ਦੇ ਹਾਲਤ ਦੇ ਵਿੱਚ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹਦੇ ਵਿੱਚ ਅਰਸ਼ ਲਾਲ ਸਾਡਾ ਕਾਂਸਟੇਬਲ ਹੈਗਾ ਆ। ਇਹਦੀ ਫੈਮਿਲੀ 'ਚ ਥੋੜੀ ਟ੍ਰੈਜੇਡੀ ਹੋ ਗਈ ਸੀਗੀ, ਇਹਦੇ ਫਾਦਰ ਔਰ ਮਦਰ ਦੀ ਜਿਹੜੀ ਆ ਡੈਥ ਹੋ ਚੁੱਕੀ ਆ। ਸੋ ਇਸ ਕਰਕੇ ਜਿਹੜਾ ਇਹ ਹੈਗਾ ਸ਼ਰਾਬ ਪੀਣ ਦਾ ਆਦੀ ਹੋ ਗਿਆ ਸੀਗਾ। ਸੋ ਇਸ ਵੀਡੀਓ ਨੂੰ ਐਨਾਲਾਈਜ਼ ਕਰਕੇ ਜਿਹੜੀ ਹੈਗੀ ਆ ਇਹਦਾ ਮੈਡੀਕਲ ਕਰਾ ਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਉਸ ਹਿਸਾਬ ਨਾਲ 'ਚ ਕੀਤੀ ਜਾ ਰਹੀ ਹੈ ਜੀ। Thank you. ਅੱਜ ਇੱਕ ਸੋਸ਼ਲ ਮੀਡੀਆ ਤੇ ਸਾਡੇ ਕਾਂਸਟੇਬਲ ਦੀ ਜਿਹੜੀ ਹੋ ਰਹੀ ਹੈ ਨਸ਼ੇ ਦੇ ਹਾਲਤ ਦੇ ਵਿੱਚ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹਦੇ ਵਿੱਚ ਅਰਸ਼ ਲਾਲ ਸਾਡਾ ਕਾਂਸਟੇਬਲ ਹੈਗਾ ਆ। ਇਹਦੀ ਫੈਮਿਲੀ 'ਚ ਥੋੜੀ ਟ੍ਰੈਜੇਡੀ ਹੋ ਗਈ ਸੀਗੀ, ਇਹਦੇ ਫਾਦਰ ਔਰ ਮਦਰ ਦੀ ਜਿਹੜੀ ਆ ਡੈਥ ਹੋ ਚੁੱਕੀ ਆ। ਸੋ ਇਸ ਕਰਕੇ ਜਿਹੜਾ ਇਹ ਹੈਗਾ ਸ਼ਰਾਬ ਪੀਣ ਦਾ ਆਦੀ ਹੋ ਗਿਆ ਸੀਗਾ। ਸੋ ਇਸ ਵੀਡੀਓ ਨੂੰ ਐਨਾਲਾਈਜ਼ ਕਰਕੇ ਜਿਹੜੀ ਹੈਗੀ ਆ ਇਹਦਾ ਮੈਡੀਕਲ ਕਰਾ ਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਉਸ ਹਿਸਾਬ ਨਾਲ 'ਚ ਕੀਤੀ ਜਾ ਰਹੀ ਹੈ ਜੀ। Thank you. ਅੱਜ ਇੱਕ ਸੋਸ਼ਲ ਮੀਡੀਆ ਤੇ ਸਾਡੇ ਕਾਂਸਟੇਬਲ ਦੀ ਜਿਹੜੀ ਹੋ ਰਹੀ ਹੈ ਨਸ਼ੇ ਦੇ ਹਾਲਤ ਦੇ ਵਿੱਚ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹਦੇ ਵਿੱਚ ਅਰਸ਼ ਲਾਲ ਸਾਡਾ ਕਾਂਸਟੇਬਲ ਹੈਗਾ ਆ। ਇਹਦੀ ਫੈਮਿਲੀ 'ਚ ਥੋੜੀ ਟ੍ਰੈਜੇਡੀ ਹੋ ਗਈ ਸੀਗੀ, ਇਹਦੇ ਫਾਦਰ ਔਰ ਮਦਰ ਦੀ ਜਿਹੜੀ ਆ ਡੈਥ ਹੋ ਚੁੱਕੀ ਆ। ਸੋ ਇਸ ਕਰਕੇ ਜਿਹੜਾ ਇਹ ਹੈਗਾ ਸ਼ਰਾਬ ਪੀਣ ਦਾ ਆਦੀ ਹੋ ਗਿਆ ਸੀਗਾ। ਸੋ ਇਸ ਵੀਡੀਓ ਨੂੰ ਐਨਾਲਾਈਜ਼ ਕਰਕੇ ਜਿਹੜੀ ਹੈਗੀ ਆ ਇਹਦਾ ਮੈਡੀਕਲ ਕਰਾ ਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਉਸ ਹਿਸਾਬ ਨਾਲ 'ਚ ਕੀਤੀ ਜਾ ਰਹੀ ਹੈ ਜੀ। Thank you. ਅੱਜ ਇੱਕ ਸੋਸ਼ਲ ਮੀਡੀਆ ਤੇ ਸਾਡੇ ਕਾਂਸਟੇਬਲ ਦੀ ਜਿਹੜੀ ਹੋ ਰਹੀ ਹੈ ਨਸ਼ੇ ਦੇ ਹਾਲਤ ਦੇ ਵਿੱਚ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹਦੇ ਵਿੱਚ ਅਰਸ਼ ਲਾਲ ਸਾਡਾ ਕਾਂਸਟੇਬਲ ਹੈਗਾ ਆ। ਇਹਦੀ ਫੈਮਿਲੀ 'ਚ ਥੋੜੀ ਟ੍ਰੈਜੇਡੀ ਹੋ ਗਈ ਸੀਗੀ, ਇਹਦੇ ਫਾਦਰ ਔਰ ਮਦਰ ਦੀ ਜਿਹੜੀ ਆ ਡੈਥ ਹੋ ਚੁੱਕੀ ਆ। ਸੋ ਇਸ ਕਰਕੇ ਜਿਹੜਾ ਇਹ ਹੈਗਾ ਸ਼ਰਾਬ ਪੀਣ ਦਾ ਆਦੀ ਹੋ ਗਿਆ ਸੀਗਾ। ਸੋ ਇਸ ਵੀਡੀਓ ਨੂੰ ਐਨਾਲਾਈਜ਼ ਕਰਕੇ ਜਿਹੜੀ ਹੈਗੀ ਆ ਇਹਦਾ ਮੈਡੀਕਲ ਕਰਾ ਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਉਸ ਹਿਸਾਬ ਨਾਲ 'ਚ ਕੀਤੀ ਜਾ ਰਹੀ ਹੈ ਜੀ। Thank you. ਅੱਜ ਇੱਕ ਸੋਸ਼ਲ ਮੀਡੀਆ ਤੇ ਸਾਡੇ ਕਾਂਸਟੇਬਲ ਦੀ ਜਿਹੜੀ ਹੋ ਰਹੀ ਹੈ ਨਸ਼ੇ ਦੇ ਹਾਲਤ ਦੇ ਵਿੱਚ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹਦੇ ਵਿੱਚ ਅਰਸ਼ ਲਾਲ ਸਾਡਾ ਕਾਂਸਟੇਬਲ ਹੈਗਾ ਆ। ਇਹਦੀ ਫੈਮਿਲੀ 'ਚ ਥੋੜੀ ਟ੍ਰੈਜੇਡੀ ਹੋ ਗਈ ਸੀਗੀ, ਇਹਦੇ ਫਾਦਰ ਔਰ ਮਦਰ ਦੀ ਜਿਹੜੀ ਆ ਡੈਥ ਹੋ ਚੁੱਕੀ ਆ। ਸੋ ਇਸ ਕਰਕੇ ਜਿਹੜਾ ਇਹ ਹੈਗਾ ਸ਼ਰਾਬ ਪੀਣ ਦਾ ਆਦੀ ਹੋ ਗਿਆ ਸੀਗਾ। ਸੋ ਇਸ ਵੀਡੀਓ ਨੂੰ ਐਨਾਲਾਈਜ਼ ਕਰਕੇ ਜਿਹੜੀ ਹੈਗੀ ਆ ਇਹਦਾ ਮੈਡੀਕਲ ਕਰਾ ਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਉਸ ਹਿਸਾਬ ਨਾਲ 'ਚ ਕੀਤੀ ਜਾ ਰਹੀ ਹੈ ਜੀ। Thank you. ਅੱਜ ਇੱਕ ਸੋਸ਼ਲ ਮੀਡੀਆ ਤੇ ਸਾਡੇ ਕਾਂਸਟੇਬਲ ਦੀ ਜਿਹੜੀ ਹੋ ਰਹੀ ਹੈ ਨਸ਼ੇ ਦੇ ਹਾਲਤ ਦੇ ਵਿੱਚ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹਦੇ ਵਿੱਚ ਅਰਸ਼ ਲਾਲ ਸਾਡਾ ਕਾਂਸਟੇਬਲ ਹੈਗਾ ਆ। ਇਹਦੀ ਫੈਮਿਲੀ 'ਚ ਥੋੜੀ ਟ੍ਰੈਜੇਡੀ ਹੋ ਗਈ ਸੀਗੀ, ਇਹਦੇ ਫਾਦਰ ਔਰ ਮਦਰ ਦੀ ਜਿਹੜੀ ਆ ਡੈਥ ਹੋ ਚੁੱਕੀ ਆ। ਸੋ ਇਸ ਕਰਕੇ ਜਿਹੜਾ ਇਹ ਹੈਗਾ ਸ਼ਰਾਬ ਪੀਣ ਦਾ ਆਦੀ ਹੋ ਗਿਆ ਸੀਗਾ। ਸੋ ਇਸ ਵੀਡੀਓ ਨੂੰ ਐਨਾਲਾਈਜ਼ ਕਰਕੇ ਜਿਹੜੀ ਹੈਗੀ ਆ ਇਹਦਾ ਮੈਡੀਕਲ ਕਰਾ ਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਉਸ ਹਿਸਾਬ ਨਾਲ 'ਚ ਕੀਤੀ ਜਾ ਰਹੀ ਹੈ ਜੀ। Thank you.